ਇਹ ਜਿਹੜੀ ਘਟਨਾ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ, ਸੰਤ ਬਾਬਾ ਹੰਸਾਲੀ ਵਾਲੇ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ ਦੇ ਡੇਰੇ ਦੀ ਹੈ। ਤੇ ਮਹਾਂਪੁਰਸ਼ਾਂ ਨੂੰ ਮਿਲਣ ਲਈ ਇੱਕ ਦੋ ਬੰਦੇ ਆਉਂਦੇ ਨੇ, ਨਮਸਕਾਰ ਕਰਦੇ ਨੇ ਮਹਾਂਪੁਰਸ਼ਾਂ ਨੂੰ ਆ ਕੇ। ਤੇ ਮਹਾਂਪੁਰਸ਼ ਪੁੱਛਦੇ ਨੇ, ਭਾਈ ਤੁਸੀਂ ਕਿੱਥੋਂ ਆਏ ਹੋ ਤੇ ਕੀ ਕੰਮਕਾਰ ਕਰਦੇ ਹੋ? ਇੱਕ ਤਾਂ ਜੋ ਬੰਦਾ ਸੀ ਉਹਦਾ ਰੂਟੀਨ ਦੇ ਹਿਸਾਬ ਨਾਲ ਮਹਾਂਪੁਰਸ਼ਾਂ ਕੋਲ ਆਉਂਦਾ ਸੀ, ਇੱਕ ਬਾਹਰੋਂ ਆਇਆ ਸੀਗਾ। ਉਹ ਕਹਿੰਦਾ ਵੀ ਮਹਾਰਾਜ ਜੀ, ਮੈਂ ਤਾਂ ਜਹਾਜ਼ ਜਿਹੜੇ ਪਾਣੀ ਚੱਲਦੇ ਨੇ ਉੱਥੇ ਕੰਮ ਕਰਦਾ। ਕਹਿੰਦੇ ਅੱਛਾ ਭਾਈ, ਤੂੰ ਫਿਰ ਜਹਾਜ਼ਾਂ ਵਾਲਾ ਗਾ, ਜਹਾਜ਼ਾਂ ਦਾ ਕੰਮ ਕਰਦਾ? ਕਹਿੰਦਾ ਹਾਂਜੀ। ਤੇ ਮਹਾਂਪੁਰਸ਼ ਕਹਿੰਦੇ ਫਿਰ ਐਂ ਕਰ ਭਾਈ, ਤੂੰ ਜਾਣਾ ਨਹੀਂ, ਤੂੰ ਇੱਥੇ ਹੀ ਰਹਿਣਾ ਸਾਡੇ ਕੋਲ ਹਜੇ। ਉਹ ਕਹਿੰਦਾ ਠੀਕ ਹੈ ਜੀ। ਇੱਕ ਦਿਨ ਬੀਤਿਆ, ਦੂਸਰਾ ਦਿਨ ਹੋ ਗਿਆ ਤੇ ਉਹ ਕਹਿ ਰਿਹਾ ਵੀ ਬਾਬਾ ਜੀ ਮੈਂ ਜਾਣਾ ਗਾ। ਉਹ ਕਹਿੰਦੇ ਨਹੀਂ ਭਾਈ, ਹਜੇ ਨਹੀਂ ਤਾਂ ਜਾਣਾ, ਹਜੇ ਤਾਂ ਇੱਥੇ ਹੀ ਰਹਿਣਾ। ਫਿਰ ਜਿਹੜੇ ਮਹਾਂਪੁਰਸ਼ਾਂ ਦੇ ਗੜਵਾਈ ਸੀ, ਸੇਵਾਦਾਰ ਸੀ ਉੱਥੇ ਦੇ, ਉਹ ਕਹਿੰਦੇ ਵੀ ਜੇ ਮਹਾਂਪੁਰਸ਼ਾਂ ਨੇ ਤੈਨੂੰ ਕਿਹਾ ਨਾ ਤੂੰ ਇੱਥੇ ਠਹਿਰ ਜਾ, ਜਦੋਂ ਤੱਕ ਤੈਨੂੰ ਮਹਾਂਪੁਰਸ਼ ਨਹੀਂ ਕਹਿੰਦੇ ਨਾ ਬਾਬਾ ਜੀ ਜਾਣ ਨੂੰ, ਤੂੰ ਉਦੋਂ ਤੱਕ ਭੁੱਲ ਜਾ, ਇਹਦੇ ਵਿੱਚ ਹੀ ਆਪਣਾ ਭਲਾ ਸਮਝ। ਵੀ ਜੇ ਤਾਂ ਤੂੰ ਆਇਆਂਗਾ ਪੂਰੀ ਭਾਵਨਾ ਨਾਲ, ਫਿਰ ਤਾਂ ਮਹਾਂਪੁਰਸ਼ਾਂ ਦੇ ਬਚਨ ਮੰਨ ਲਾ, ਬਾਕੀ ਭਾਈ ਤੇਰੀ ਮਰਜ਼ੀ ਹੈ, ਫਿਰ ਜੇ ਤੂੰ ਦੱਸਣ ਦੀ ਵੀ ਲੋੜ ਨਹੀਂ, ਤੂੰ ਚਲਾ ਜਾ। ਉਹ ਕਹਿੰਦਾ ਵੀ ਨਹੀਂ, ਜੇ ਮੈਂ ਆਇਆਂਗਾ ਮੈਂ ਭਾਵਨਾ ਨਾਲ ਆਇਆ, ਤੇ ਜੇ ਬਾਬਾ ਜੀ ਕਹਿਣਗੇ ਮੈਂ ਚਲਾ ਜਾਵਾਂਗਾ। ਉਹ ਕਹਿੰਦੇ ਚੱਲ ਕੋਈ ਨਹੀਂ ਭਾਈ, ਤੂੰ ਇੱਕ ਵਾਰੀ ਹੋਰ ਬੇਨਤੀ ਕਰਕੇ ਦੇਖ ਲਈ, ਜੇ ਮਹਾਂਪੁਰਸ਼ ਕਹਿਣਗੇ ਫਿਰ ਤੂੰ ਚਲਾ ਜਾਈਂ। ਤਾਂ ਹੀ ਕਹਿੰਦੇ ਨੇ ਵੀ ਜੇ ਕਿਸੇ ਸੰਗਤ ਕਰਨੀ ਹੈ ਨਾ ਮਹਾਂਪੁਰਸ਼ ਦੀ ਜਾਂ ਸਾਧੂ ਦੀ ਜਾਂ ਸੰਤ ਦੀ, ਫਿਰ ਭਾਵਨਾ ਨਾਲ ਕਰਨੀ ਚਾਹੀਦੀ ਆ, ਤੇ ਸੰਤ ਵੀ ਪੂਰਾ ਹੋਣਾ ਚਾਹੀਦਾ, ਮਹਾਂਪੁਰਸ਼ ਵੀ ਪੂਰਾ। ਤਾਂ ਚਲੋ ਸਤਿਗੁਰੂ ਆ, ਪਰ ਕਹਿਣੀ ਕਰਨੀ ਵਾਲਾ ਹੋਵੇ, ਬਾਣੀ ਤੇ ਅਮਲ ਕਰਨ ਵਾਲਾ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਉਹ ਤੀਸਰਾ ਦਿਨ ਹੋ ਗਿਆ ਤੇ ਸ਼ਾਮ ਦੇ ਵੇਲੇ ਨੂੰ ਮਹਾਂਪੁਰਸ਼ ਬਾਹਰ ਆਏ ਤੇ ਮਹਾਂਪੁਰਸ਼ਾਂ ਨੂੰ ਕਹਿ ਰਹੇ ਕਿ ਸਤਿਗੁਰੂ ਜੀ, ਬਾਬਾ ਜੀ ਮੈਂ ਪਿੰਡ ਜਾਣਾ ਸੀ। ਉਹ ਕਹਿੰਦੀ ਭਾਈ ਤੈਨੂੰ ਇੱਕ ਵਾਰੀ ਕਹਿਤਾ, ਵਾਰੀ ਵਾਰੀ ਨਾ ਕਹਿ, ਤੈਨੂੰ ਕਿਹਾ ਭਾਈ ਤੂੰ ਨਹੀਂ ਜਾਣਾ ਹਜੇ, ਇੱਕ ਵਾਰੀ ਤੈਨੂੰ ਸਮਝ ਨਹੀਂ ਆਉਂਦੀ ਕਹਿਤਾ। ਉਹ ਕਹਿੰਦਾ ਜੀ ਸੱਤ ਵਚਨ। ਚਲੋ ਜਿਹੜਾ ਉਹ ਬੰਦਾ ਸੀਗਾ ਉਹਨੇ ਆਪਣੇ ਉੱਥੇ ਰਿਸ਼ਤੇਦਾਰ ਨੂੰ ਫੋਨ ਕਰ ਦਿੱਤਾ ਵੀ ਮੈਨੂੰ ਜਿਹੜੇ ਮੇਰੇ ਕੱਪੜੇ ਨੇ ਇੱਥੇ ਫੜਾ ਜਿਓ, ਕਿਉਂਕਿ ਮਹਾਂਪੁਰਸ਼ਾਂ ਨੇ ਮੈਨੂੰ ਇੱਥੇ ਰੱਖ ਲਿਆ, ਹੁਣ ਪਤਾ ਨਹੀਂ ਕਿੰਨੇ ਕੁ ਦਿਨ ਮੇਰੇ ਇੱਥੇ ਲੱਗਣਗੇ, ਵੀ ਇਸ ਕਰਕੇ ਮੇਰਾ ਤਾਂ ਹੁਣ ਮੁਸ਼ਕਲ ਆਉਣਾਗਾ, ਇਸ ਕਰਕੇ ਮੇਰੇ ਜਿਹੜੇ ਕੱਪੜੇ ਨੇ ਮੈਨੂੰ ਇੱਥੇ ਹੀ ਫੜਾ ਜਿਓ। ਤੇ ਮਹਾਂਪੁਰਸ਼ਾਂ ਨੇ ਉਹਦੀ ਸੇਵਾ ਲਾਤੀ। ਸੇਵਾ ਕਰਦਾ ਰਿਹਾ, ਕਦੇ ਭਾਂਡਿਆਂ ਦੀ, ਕਦੇ ਪਤੀਲੇ ਧੋਣ ਦੀ, ਕਦੇ ਲੰਗਰ ਦੀ। ਸਮਾਂ ਹੌਲੀ ਹੌਲੀ ਬੀਤਦਾ ਗਿਆ, 2 ਮਹੀਨੇ ਬੀਤ ਗਏ ਇਸ ਗੱਲ ਨੂੰ।
2 ਮਹੀਨੇ ਬਾਅਦ ਰਾਤ ਨੂੰ 10:15 ਵਜੇ ਹੰਸਾਲੀ ਵਾਲੇ ਮਹਾਂਪੁਰਸ਼ ਬਾਹਰ ਆਏ ਆਪਣੇ ਕਮਰੇ ਚੋਂ ਜਿੱਥੇ ਰਹਿੰਦੇ ਸੀਗੇ। ਉਹ ਕਹਿੰਦੇ ਭਾਈ ਸੇਵਾਦਾਰ ਨੂੰ ਆਵਾਜ਼ ਮਾਰਦੇ ਨੇ, ਕਹਿੰਦੇ ਉਹ ਕਿੱਥੇ ਆ ਜਹਾਜ਼ਾਂ ਵਾਲਾ, ਉਹਨੂੰ ਬੁਲਾ ਕੇ ਲੈ ਕੇ ਆਓ। ਕਹਿੰਦੇ ਮਹਾਰਾਜ ਜੀ ਉਹ ਨਾ ਹਜੇ ਉੱਥੇ ਬਰਤਨ ਮਾਂਜ ਰਿਹਾ ਜੀ ਲੰਗਰ ਹਾਲ 'ਚ, ਹੁਣੇ ਹਟਿਆ ਤੇ ਕੋਈ ਨਹੀਂ ਮੈਂ ਉਹਨਾਂ ਨੂੰ ਬੁਲਾ ਕੇ ਲਿਆਉਣਾ ਜੀ ਸੱਤ ਵਚਨ। ਤੇ ਸੇਵਾਦਾਰ ਜਾ ਕੇ ਉਹਨੂੰ ਬੁਲਾ ਲਿਆਇਆ। ਤੇ ਮਹਾਂਪੁਰਸ਼ ਕਹਿੰਦੇ ਭਾਈ ਤੂੰ ਐਂ ਕਰ, ਆਹ ਫਲਾਣੇ ਡਾਕਟਰ ਦਾ ਪਤਾ ਗਾ ਲੁਧਿਆਣੇ, ਉਹਨਾਂ ਕੋਲ ਜਾ, ਜਾ ਕੇ ਚੈੱਕ ਕਰਾ ਕੇ ਆ ਆਪਣੇ ਆਪ ਨੂੰ ਵੀ ਤੂੰ ਠੀਕ ਨਹੀਂ ਹੈਗਾ। ਤੇ ਕਹਿੰਦਾ ਮਹਾਰਾਜ ਜੀ ਮੈਨੂੰ ਕੀ ਹੋਇਆ, ਬਾਬਾ ਜੀ ਮੈਂ ਤਾਂ ਠੀਕ ਆ। ਕਹਿੰਦੇ ਭਾਈ ਤੈਨੂੰ ਕਹਿ ਤਾ ਵੀ ਤੂੰ ਜਾ ਚੈੱਕ ਕਰਾ, ਉੱਥੇ ਆਪਣਾ ਚੈੱਕਅਪ ਕਰਾ ਜਾ ਕੇ, ਆਹ ਡਾਕਟਰ ਦਾ ਨਾਮ ਇਹਨੂੰ ਮਿਲ ਲੈ ਜਾ ਕੇ। ਉਹ ਬੰਦਾ ਸੇਵਾਦਾਰਾਂ ਨੂੰ ਕਹਿ ਰਿਹਾ, ਆਪਣੇ ਬਾਬਾ ਜੀ ਦੇ ਗੜਵਈ ਨੂੰ ਵੀ ਕਹਿ ਰਿਹਾ ਕਿ ਇਹ ਮੈਨੂੰ ਹੋਇਆ ਤਾਂ ਹੈ ਨਹੀਂ ਵੀਰ ਜੀ ਕੁਛ। ਬਾਬਾ ਜੀ ਕਹਿੰਦੇ ਵੀ ਜਾਣਾ। ਕਹਿੰਦੇ ਟਾਲ ਮਟੋਲ ਜਿਹਾ ਕਰੀ ਗਿਆ, 10-15 ਮਿੰਟ ਬੀਤ ਗਏ, ਬਾਬਾ ਜੀ ਫੇਰ ਬਾਹਰ ਆ ਗਏ ਕਮਰੇ 'ਚੋਂ। ਤੇ ਬਾਬਾ ਜੀ ਕਹਿੰਦੇ ਵੀ ਤੂੰ ਭਾਈ ਗਿਆ ਨਹੀਂ ਹਜੇ ਤੱਕ, ਐਂ ਕਰ ਕਿ ਜਿਹੜੀ ਗੱਡੀ ਗੁੱਡੀ ਮਿਲਦੀ ਹੈ ਇੱਥੋਂ ਇਹਨੂੰ ਲੈ ਕੇ ਜਾਓ। ਸੇਵਾਦਾਰ ਨੂੰ ਕਹਿੰਦੇ ਇਹਨੂੰ ਭਾਈ ਨਾਲ ਜਾਓ ਇਹਦੇ, ਤੇ ਜਿਹੜੀ ਗੱਡੀ ਇੱਥੇ ਖੜੀ ਆ ਕੋਈ ਵੀ ਨਾਲ ਲੈ ਜਾਓ ਤੇ ਇਹਨੂੰ ਉੱਥੇ ਜਾ ਕੇ ਦਾਖਲ ਕਰੋ ਹਸਪਤਾਲ 'ਚ ਲੁਧਿਆਣੇ। ਉਸ ਤੋਂ ਬਾਅਦ ਕਹਿੰਦੇ ਮਰੂਤੀ ਕਾਰ ਉਹਨਾਂ ਨੂੰ ਮਿਲੀ ਤੇ ਸੇਵਾਦਾਰ ਨਾਲ ਉਸ ਬੰਦੇ ਨੂੰ ਲੈ ਕੇ ਉੱਥੇ ਹਸਪਤਾਲ ਚਲੇ ਗਏ। ਡਾਕਟਰ ਨੂੰ ਜਾ ਕੇ ਸਾਰੀ ਗੱਲ ਦੱਸੀ ਵੀ ਸਾਨੂੰ ਮਹਾਂਪੁਰਸ਼ਾਂ ਨੇ ਭੇਜਿਆ ਹੰਸਾਲੀ ਵਾਲਿਆਂ ਨੇ, ਤੇ ਉਹਨਾਂ ਨੇ ਕਿਹਾ ਵੀ ਭਾਈ ਤੂੰ ਚੈੱਕਅਪ ਕਰਾ। ਉਹ ਡਾਕਟਰ ਵੀ ਭਾਵਨਾ ਵਾਲਾ ਸੀਗਾ, ਮਹਾਂਪੁਰਸ਼ਾਂ ਨੂੰ ਜਾਣਦਾ ਸੀਗਾ, ਕਿਉਂਕਿ ਬ੍ਰਹਮ ਗਿਆਨੀ ਨੂੰ ਸਮਝਣਾ ਜਾਂ ਦਰਸ਼ਨ ਕਰਨੇ ਬੜੀ ਭਾਗਾਂ ਦੀ, ਬਹੁਤ ਵੱਡੇ ਭਾਗ ਚਾਹੀਦੇ ਨੇ ਉਹਨਾਂ ਦੇ ਦਰਸ਼ਨ ਕਰਨ ਲਈ, ਉਹਨਾਂ ਦੇ ਬਚਨ ਸੁਣਨ ਲਈ। ਤੇ ਉਹਨਾਂ ਦੇ ਜਿਹੜੇ ਨਾਲ ਰਹੇ ਨੇ ਉਹ ਤਾਂ ਪਤਾ ਨਹੀਂ ਕਿੰਨੇ ਹੀ ਤਰ ਗਏ ਫਿਰ। ਸੋ ਉਹ ਡਾਕਟਰ ਵੀ ਭਾਵਨਾ ਵਾਲਾ ਸੀਗਾ, ਮਹਾਂਪੁਰਸ਼ਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ। ਜਦੋਂ ਕਹਿੰਦੇ ਉਹਨਾਂ ਨੇ ਉਹਨੂੰ ਬੈੱਡ ਤੇ ਪਾਇਆ ਨਾ, ਉਹਨੂੰ ਤਰੇਲੀਆਂ ਆਉਣ ਲੱਗ ਗਈਆਂ ਬੰਦੇ ਨੂੰ, ਜਿਹੜਾ ਡਾਕਟਰ ਦੇ ਕੋਲ ਮਹਾਂਪੁਰਸ਼ਾਂ ਨੇ ਬੰਦਾ ਭੇਜਿਆ ਸੀ ਜਹਾਜ਼ਾਂ ਵਾਲਾ। ਦੇਖਦੇ ਹੀ ਦੇਖਦੇ ਕਹਿੰਦੇ ਉਹਦੇ ਹੱਥ ਪੈਰ ਠੰਡੇ ਹੋ ਗਏ, ਉਹਨੂੰ ਪਸੀਨਾ ਆ ਗਿਆ, ਉੱਥੇ ਹੀ ਉਹਨੂੰ ਹਾਰਟ ਅਟੈਕ ਹੋ ਗਿਆ। ਡਾਕਟਰ ਕਹਿੰਦਾ ਵੀ ਇਹਨੂੰ ਅੰਦਰ ਲੈ ਕੇ ਚਲੋ, ਐਮਰਜੈਂਸੀ ਵੈਂਟੀਲੇਟਰ ਤੇ ਪਾਓ ਇਹਨੂੰ, ਤਾਂ ਹਾਰਟ ਅਟੈਕ ਹੋ ਗਿਆ। ਕਹਿੰਦੇ 11, 10:15 ਵਜੇ ਮਹਾਂਪੁਰਸ਼ਾਂ ਨੇ ਕਿਹਾ, 12, 12:30, 1:30, 1 ਦੇ ਤਕਰੀਬਨ ਕਹਿੰਦੇ ਉਹਨੂੰ ਅਟੈਕ ਹੋਇਆ। ਚਲੋ ਉਹਨਾਂ ਨੇ ਟ੍ਰੀਟਮੈਂਟ ਦਿੱਤਾ, ਠੀਕ ਹੋ ਗਿਆ। ਸਵੇਰ ਦੇ 4 ਵਜੇ ਤੱਕ ਕਹਿੰਦੇ ਉਹਦਾ ਉਹ ਜੋ ਪ੍ਰੋਸੈਸ ਦੇ ਟ੍ਰੀਟਮੈਂਟ ਦਾ ਚੱਲਦਾ ਰਿਹਾ। ਉਸ ਤੋਂ ਬਾਅਦ ਕਹਿੰਦੇ ਸਵੇਰ ਦੇ 6 ਵਜੇ ਉਹਨੂੰ ਫਿਰ ਅਟੈਕ ਹੋ ਗਿਆ, ਦੂਸਰਾ ਅਟੈਕ ਹੋਇਆ। ਫਿਰ ਡਾਕਟਰ ਨੇ ਜੋ ਟ੍ਰੀਟਮੈਂਟ ਦੇਣਾ ਸੀ ਕੀਤਾ। ਅਖੀਰ ਨੂੰ ਕਹਿੰਦੇ 9:30 ਵਜੇ ਤੱਕ ਉਹਨੂੰ ਤੀਜਾ ਅਟੈਕ ਆ ਗਿਆ ਤੇ ਉਸ ਦੀ ਡੈਥ ਹੋ ਗਈ, ਉਸ ਬੰਦੇ ਦੀ, ਜਹਾਜ਼ਾਂ ਵਾਲੇ ਦੀ। ਜਦੋਂ ਡੈਥ ਹੋਈ, ਡਾਕਟਰ ਨੇ ਸੇਵਾਦਾਰ ਨੂੰ ਬੁਲਾ ਕੇ ਦੱਸਤਾ ਵੀ ਭਾਈ ਤੁਹਾਡਾ ਬੰਦਾ ਤਾਂ ਪੂਰਾ ਹੋ ਗਿਆ, ਇਹਨੂੰ ਤਾਂ ਰਾਤ ਦੇ 3 ਅਟੈਕ ਹੋ ਗਏ। ਤੇ ਉਹਨੇ ਕਿਹਾ ਵੀ ਮਹਾਂਪੁਰਸ਼ਾਂ ਨੂੰ ਦੱਸਣਾ ਚਾਹੀਦਾ ਵੀ ਬਾਬਾ ਜੀ ਨੂੰ। ਚਲੋ ਉਹਨੇ ਬਾਬਾ ਜੀ ਨੂੰ ਫੋਨ ਲਾਇਆ ਕਿ ਬਾਬਾ ਜੀ ਵੀ ਇਹ ਜਹਾਜ਼ਾਂ ਵਾਲਾ ਤਾਂ ਰਾਤ ਪੂਰਾ ਹੋ ਗਿਆ ਜੀ, ਇਹਨੂੰ ਤਾਂ 3 ਅਟੈਕ ਹੋ ਗਏ, ਇਹ ਤਾਂ ਸਰੀਰ ਛੱਡ ਗਿਆ। ਮਹਾਂਪੁਰਸ਼ ਕਹਿੰਦੇ ਕੀ ਹਾਰਟ ਅਟੈਕ ਕੀ ਹੁੰਦਾ ਗਾ? ਕਹਿੰਦੇ ਮਹਾਰਾਜ ਜੀ ਵੀ ਦਿਲ ਦਾ ਦੌਰਾ ਹੁੰਦਾ ਗਾ। ਉਹ ਕਹਿੰਦੇ ਡਾਕਟਰ ਨਾਲ ਮੇਰੀ ਗੱਲ ਕਰਾ। ਡਾਕਟਰ ਨੂੰ ਮਹਾਂਪੁਰਸ਼ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਕਈ ਵਾਰੀ ਦਿਲ ਚੱਲ ਜਾਂਦਾ, ਕਈ ਵਾਰੀ ਬੰਦ ਹੋ ਜਾਂਦਾ, ਇਹਨੂੰ ਮਾੜਾ ਮੋਟਾ ਹਿਲਾ ਹਲੂ ਕੇ ਦੇਖ ਲਾ, ਕੋਈ ਪਤਾ ਨਹੀਂ ਹੁੰਦਾ। ਤੇ ਇਹ ਗੱਲ ਕਹਿ ਕੇ ਮਹਾਂਪੁਰਸ਼ਾਂ ਨੇ ਚਲੋ ਫੋਨ ਕੱਟਤਾ ਤੇ ਡਾਕਟਰ ਗਿਆ। ਜਦੋਂ ਡਾਕਟਰ ਨੇ ਹਿਲਾਇਆ, ਦੱਬਿਆ ਉਹਦੇ ਸਰੀਰ ਨੂੰ, ਹਾਰਟ ਨੂੰ, ਉਹਦੇ ਵਿੱਚ ਦੁਬਾਰਾ ਪ੍ਰਾਣ ਆ ਗਏ ਉਸ ਬੰਦੇ ਦੇ ਵਿੱਚ। ਤੇ ਇਹ ਦੇਖੋ ਵੀ ਇਹ ਗੱਲ ਦਾ ਕੋਈ ਯਕੀਨ ਨਹੀਂ ਕਰੂਗਾ ਕਿਉਂਕਿ ਇਹ ਸੱਚੀ ਘਟਨਾ। ਹੁਣ ਅੱਜ ਕੱਲ੍ਹ ਜਿਹੜੇ ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਜੀ ਬੈਠੇ ਨੇ ਨਾ, ਉਹ ਜਹਾਜ਼ਾਂ ਵਾਲੇ ਇਹੀ ਮਹਾਂਪੁਰਸ਼ ਨੇ, ਜਹਾਜ਼ਾਂ ਵਾਲੇ ਜਿਹੜੇ ਬਚ ਗਏ, ਉਹ ਅੱਜ ਵੀ ਉੱਥੇ ਮਹਾਂਪੁਰਸ਼ਾਂ ਤੋਂ ਬਾਅਦ ਸੇਵਾ ਕਰ ਰਹੇ ਨੇ। ਆਪ ਜੀ ਉੱਥੇ ਜਾ ਕੇ ਮਿਲ ਸਕਦੇ ਹੋ। ਤੇ ਇਹ ਦੇਖੋ ਵੀ ਮਹਾਂਪੁਰਸ਼ਾਂ ਦੀ ਕਿੰਨੀ ਕਮਾਈ ਸੀ। ਇਸੇ ਕਰਕੇ Gurbani ਦੇ ਵਿੱਚ ਵੀ ਕਿਹਾ ਵੀ ਜਿਹੜਾ ਸੰਤ ਦੀ ਬਹੁਤ ਵੱਡੀ ਮਹਾਨਤਾ, ਜਿਹੜਾ ਪੂਰਨ ਤੌਰ ਤੇ ਜਿਹਨੇ ਆਪਣੇ ਆਪ ਨੂੰ ਬਾਣੀ ਦੇ ਅਨੁਸਾਰ ਢਾਲਿਆ ਹੋਵੇ, ਵੀ ਉਹੀ ਅਸਲੀ ਸੰਤ ਆ। ਤੇ ਸੰਤ ਬਾਬਾ ਹੰਸਾਲੀ ਵਾਲੇ ਮਹਾਂਪੁਰਸ਼ ਨੇ ਜਿਹੜੇ ਅਜੀਤ ਸਿੰਘ ਜੀ ਮਹਾਂਪੁਰਸ਼ਾਂ ਬਾਰੇ ਤਾਂ ਆਪਾਂ ਚੰਗੀ ਤਰ੍ਹਾਂ ਜਾਣਦੇ ਹੀ ਹਾਂ ਵੀ ਉਹ ਕਿੰਨੇ ਕਰਨੀ ਵਾਲੇ ਸੀ। ਦੇਖੋ ਉਹਨਾਂ ਦੀ ਕਮਾਈ ਦੇ ਨਾਲ ਫਿਰ ਉਹ ਇਨਸਾਨ ਦੀ ਜ਼ਿੰਦਗੀ ਬਚ ਗਈ ਤੇ ਉਹ ਅੱਜ ਮਹਾਂਪੁਰਸ਼ਾਂ ਦੇ ਕੋਲ ਉੱਥੇ ਸੇਵਾ ਨਿਭਾ ਰਿਹਾ। Gurbani ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਵੀ ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਕਹਿੰਦੇ ਵੀ ਜਿਹੜਾ ਪਰਮਾਤਮਾ ਦਾ ਭਗਤ ਆ ਨਾ ਸੰਤ, ਉਹ ਅੱਠੇ ਪਹਿਰ ਪਰਮਾਤਮਾ ਨੂੰ ਯਾਦ ਕਰਦਾ ਤੇ ਪਰਮਾਤਮਾ ਦੇ ਨੇੜੇ ਵਸਦਾ ਗਾ। ਪਰਮਾਤਮਾ ਜੋ ਕੁਝ ਵੀ ਕਰਦਾ ਨਾ, ਉਹ ਸੰਤ ਉਹਨੂੰ ਮੰਨ ਲੈਂਦਾ ਵੀ ਇਹ ਉਸੇ ਵਿੱਚ ਹੀ ਉਹਦੀ ਰਜ਼ਾ, ਉਹਨੂੰ ਭਾਣੇ ਨੂੰ ਪਰਮਾਤਮਾ ਦੇ ਨੂੰ ਮਿੱਠਾ ਕਰਕੇ ਮੰਨਦਾ। ਏਕ ਨਾਮ ਸੰਤਨ ਆਧਾਰ, ਕੇਵਲ ਉਹ ਜ਼ਿੰਦਗੀ ਦਾ ਆਧਾਰ ਆਪਣਾ ਇੱਕ ਪਰਮਾਤਮਾ ਦੇ ਨਾਮ ਨੂੰ ਹੀ ਬਣਾਉਂਦਾ ਗਾ। ਹੋਏ ਰਹੇ ਸਭ ਕੀ ਪਗਛਾਰ, ਹਨਾ ਜੀ। ਉਹ ਕੀ ਕਰਦਾ ਫਿਰ, ਸੰਤ ਜਨ ਨੇ ਜਿਹੜੇ ਸਭਨਾਂ ਦੇ ਪੈਰਾਂ ਦੀ ਧੂੜ ਬਣੇ ਰਹਿੰਦੇ ਨੇ। ਸੰਤ ਰਹੈ ਸੁਣੋ ਮੇਰੇ ਭਾਈ, ਉਹ ਕੀ ਮਹਿਮਾ ਕਥਾ ਨਾ ਜਾਈ। ਕਹਿੰਦੇ ਵੀ ਹੇ ਮੇਰੇ ਵੀਰ, ਸੰਤ ਦੀ ਜੀਵਨ ਜੁਗਤੀ ਸੁਣ। ਕਹਿਣ ਦਾ ਭਾਵ ਇਹੀ ਹੈ ਵੀ ਜੇ ਸੰਤਾਂ ਕੋਲੋਂ, ਮਹਾਂਪੁਰਸ਼ਾਂ ਕੋਲ ਆਪਾਂ ਜਾਂਦੇ ਹਾਂ ਤਾਂ ਜਿਹੜੇ ਉਹ ਬਚਨ ਕਰਦੇ ਨੇ ਨਾ, ਜਿਹੜੇ Gurbani ਨਾਲ ਰੰਗੇ ਹੋਏ ਨੇ, ਤਾਂ ਉਹਨਾਂ ਬਚਨਾਂ ਤੇ ਅਮਲ ਜ਼ਰੂਰ ਕਰਿਆ ਕਰੋ ਜੋ ਅਕੋਰਡਿੰਗ ਟੂ Gurbani ਦੇ ਹਿਸਾਬ ਨਾਲ ਤੁਹਾਨੂੰ ਬਚਨ ਦੱਸਦੇ ਨੇ।
ਕਿਉਂਕਿ ਸੰਤ ਕਾ ਕਹਿਆ, ਜੇ ਸੰਤ ਕੋਈ ਵਚਨ ਕਰਦੇ ਤਾਂ ਪ੍ਰਮਾਤਮਾ ਆਪਣੇ ਭਗਤਾਂ ਦੀ ਲਾਜ ਰੱਖਦਾ, ਉਹ ਵਚਨ ਜ਼ਰੂਰ ਪੂਰਾ ਹੁੰਦਾ ਗਾ। ਸੋ ਇਹ ਘਟਨਾ ਆਪ ਜੀ ਨਾਲ ਸਾਂਝੀ ਕਰਨ ਦਾ ਮਕਸਦ ਇਹੋ ਸੀ ਕਿ ਜਿਹੜੇ ਬਾਣੀ ਪੜ੍ਹਨ ਵਾਲੀਆਂ ਰੂਹਾਂ ਨੇ ਨਾ, ਉਹਨਾਂ ਕੋਲ ਇੰਨੀ ਪਾਵਰ ਹੈਗੀ ਆ ਕਿ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਜੋ ਮਰਜ਼ੀ ਚਾਹਣ, ਉਹਦੀ ਕਿਰਪਾ ਨਾਲ ਆਪਣੇ ਬਚਨ ਨਾਲ ਕੁਛ ਵੀ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।